ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਧਨਾਸਰੀ ਮਹੱਲਾ ਪੰਜਵਾਂ। ਔਖੀ ਘੜੀ ਨਾ ਦੇਖਣ ਦੇ, ਆਪਣਾ ਬਿਰਦ ਸੰਭਾਲੇ। ਹਾਥ ਦੇ ਰਾਖੈ ਆਪਣੇ ਕੋ, ਸਾਸ ਸਾਸ ਪ੍ਰਤਪਾਲੇ। ਔਖੀ ਘੜੀ ਨਾ ਦੇਖਣ ਦੇ, ਆਪਣਾ ਬਿਰਦ ਸੰਭਾਲੇ। ਹਾਥ ਦੇ ਰਾਖੈ ਆਪਣੇ ਕੋ, ਸਾਸ ਸਾਸ ਪ੍ਰਤਪਾਲੇ। ਪ੍ਰਭ ਸਿਉ ਲਾਗ ਰਹਿਓ ਮੇਰਾ ਚੇਤ, ਆਦਿ ਅੰਤ ਪ੍ਰਭ ਸਦਾ ਸਹਾਇ, ਤਨ ਹਮਾਰਾ ਮੀਤ। ਰਹਾਉ। ਮਨ ਬਿਲਾਸ ਭਏ ਸਾਹਿਬ ਕੇ, ਅਚਰਜ ਦੇਖ ਵਡਾਈ। ਹਰ ਸਿਮਰ ਸਿਮਰ ਆਨੰਦ ਕਰ ਨਾਨਕ, ਪ੍ਰਭ ਪੂਰਨ ਪੈਜ ਰਖਾਈ। ਮਨ ਬਿਲਾਸ ਭਏ ਸਾਹਿਬ ਕੇ, ਅਚਰਜ ਦੇਖ ਵਡਾਈ। ਹਰ ਸਿਮਰ ਸਿਮਰ ਆਨੰਦ ਕਰ ਨਾਨਕ, ਪ੍ਰਭ ਪੂਰਨ ਪੈਜ ਰਖਾਈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਰਮ ਸਤਿਕਾਰਯੋਗ ਗੁਰੂ ਕੀ ਸਾਜੀ ਨਿਵਾਜੀ ਸਾਧ ਸੰਗਤ, ਅਸੀਂ ਤੁਸੀਂ ਸਾਰੇ ਹੀ ਭਲੀ ਪ੍ਰਕਾਰ ਜਾਣਦੇ ਹਾਂ ਕਿ ਅੱਜ ਆਪਾਂ ਵੀਰਵਾਰ ਦੇ ਵਿਸ਼ੇਸ਼ ਦੀਵਾਨ ਦੀ ਹਾਜ਼ਰੀ ਪਾ ਰਹੇ ਹਾਂ। ਸੋ ਸਾਰੇ ਦੀਵਾਨ ਦੀ ਸਮਾਪਤੀ ਤੇ ਜੋ ਧੰਨ ਗੁਰੂ ਅਰਜਨ ਦੇਵ ਪਾਤਸ਼ਾਹ ਜੀ ਨੇ ਸਾਨੂੰ ਹੁਕਮਨਾਮਾ ਬਖਸ਼ਿਸ਼ ਕੀਤਾ ਹੈ, ਆਓ ਚੰਦ ਕੁ ਮਿੰਟ ਉਸ ਹੁਕਮਨਾਮੇ ਨੂੰ ਸਮਝਣ ਦਾ ਇੱਕ ਨਿਮਾਣਾ ਜਿਹਾ ਯਤਨ ਕਰੀਏ। ਸਾਧ ਸੰਗਤ, ਅੱਜ ਦਾ ਇਹ ਪਾਵਨ ਹੁਕਮਨਾਮਾ ਧੰਨ ਧੰਨ ਸਾਹਿਬ ਸ੍ਰੀ ਗੁਰੂ ਅਰਜਨ ਦੇਵ ਪਾਤਸ਼ਾਹ ਜੀ ਦਾ ਉਚਾਰਨ ਕੀਤਾ ਹੋਇਆ।
ਜੋ ਕਿ ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੇ ਪਾਵਨ ਅੰਗ 682 ਤੇ ਸੁਭਾਏਵਾਨ ਹੈ। ਔਰ ਇਸ ਪਾਵਨ ਸ਼ਬਦ ਦਾ ਜੋ ਸੈਂਟਰਲ ਆਈਡੀਆ ਹੈ, ਜੋ ਕੇਂਦਰੀ ਭਾਵ ਹੈ, ਉਹ ਇਹ ਹੈ: ਪ੍ਰਭ ਸਿਉ ਲਾਗ ਰਿਓ ਮੇਰਾ ਚੀਤ, ਆਦਿ ਅੰਤ ਪ੍ਰਭ ਸਦਾ ਸਹਾਈ, ਧੰਨ ਹਮਾਰਾ ਮੀਤ। ਸਾਧ ਸੰਗਤ, ਜਦੋਂ ਵੀ ਇਹ ਹੁਕਮਨਾਮਾ ਆਉਂਦਾ ਤੇ ਮੈਂ ਇੱਕ ਬੇਨਤੀ ਜ਼ਰੂਰ ਕਰਨਾ, ਅਸੀਂ ਸਾਰੇ ਪਰਿਵਾਰਾਂ ਵਾਲੇ ਹਾਂ। ਜਦੋਂ ਵੀ ਸਾਡੇ ਪਰਿਵਾਰਾਂ 'ਚ ਕਿਤੇ ਕੋਈ ਦੁੱਖ ਦਰਦ ਆਉਂਦਾ ਹੈ, ਕੋਈ ਮੁਸ਼ਕਲ ਆਉਂਦੀ ਹੈ, ਕੋਈ ਪ੍ਰੋਬਲਮ ਆਉਂਦੀ ਹੈ, ਤੇ ਸਾਨੂੰ ਇਹ ਕੁਝ ਸ਼ਬਦ ਚੇਤੇ ਆ ਜਾਂਦੇ ਨੇ, ਜਿਵੇਂ ਔਖੀ ਘੜੀ ਨਾ ਦੇਖਣ ਦੇਈ ਜਾਂ ਤਾਤੀ ਵਾਉ ਨਾ ਲਾਗੀ। ਇਹੋ ਜਿਹੇ ਸ਼ਬਦ ਆਪਾਂ ਪੜ੍ਹਦੇ ਹਾਂ, ਇਹਨਾਂ ਦਾ ਅਭਿਆਸ ਕਰਦੇ ਹਾਂ। ਕਰਨਾ ਚਾਹੀਦਾ, ਸਾਨੂੰ ਗੁਰਬਾਣੀ ਤੇ ਵਿਸ਼ਵਾਸ ਹੋਣਾ ਚਾਹੀਦਾ। ਕੱਲ੍ਹ ਮੈਂ ਇੱਕ ਬਚਨ ਸਰਵਣ ਕਰਦਾ ਪਿਆ ਸਾਂ, ਕਹਿਣ ਲੱਗੇ ਅਗਰ ਗੁਰਬਾਣੀ ਤੇ ਭਰੋਸਾ ਹੋਵੇ ਨਾ, ਸਿੱਖ ਅੰਮ੍ਰਿਤ ਵੇਲੇ ਨਿਤਨੇਮ ਕਰਦਾ ਹੋਵੇ ਨਾ, ਤੇ ਨਿਤਨੇਮ ਕਰਦਿਆਂ ਕਰਦਿਆਂ ਅਗਰ ਕੋਈ ਅੰਦਰ ਫੁਰਨਾ ਬਣਿਆ, ਕੋਈ ਖਿਆਲ ਆਇਆ, ਤੇ ਸੂਰਜ ਚੜ੍ਹਨ ਤੋਂ ਪਹਿਲਾਂ ਪਹਿਲਾਂ ਉਹ ਸਾਡੀ ਡਿਮਾਂਡ ਪੂਰੀ ਹੋ ਸਕਦੀ ਹੈ। ਪਰ ਜੇ ਅੰਦਰ ਵਿਸ਼ਵਾਸ ਹੋਵੇ, ਜੇ ਅੰਦਰ ਭਰੋਸਾ ਹੋਵੇ, ਕੇਵਲ ਜ਼ਬਾਨੀ ਕਲਾਮੀ ਗੱਲ ਕਰਨ ਨਾਲ ਨਹੀਂ। ਅੱਜ ਦੇ ਪਾਵਨ ਸ਼ਬਦ ਦਾ ਧੁਰਾ ਦੇਖਿਓ ਸਾਧ ਸੰਗਤ, ਸਾਨੂੰ ਪਹਿਲੀ ਪੰਕਤੀ ਚੇਤੇ ਆਂਦੀ, ਔਖੀ ਘੜੀ ਨਾ ਦੇਖਣ ਦੇਈ ਆਪਣਾ ਬਿਰਦ ਸੰਭਾਲੇ। ਪਰ ਕਿਹਨਾਂ ਨੂੰ ਉਹ ਔਖੀ ਘੜੀ ਨਹੀਂ ਦੇਖਣ ਦਿੰਦਾ? ਉਹ ਸ਼ਬਦ ਦੇ ਕੇਂਦਰੀ ਭਾਵ 'ਚ ਦੱਸਿਆ। ਮਹਾਰਾਜ ਕਹਿੰਦੇ, ਪ੍ਰਭ ਸਿਉ ਲਾਗ ਰਿਓ ਮੇਰਾ ਚੀਤ। ਹੇ ਭਾਈ, ਮੇਰਾ ਚਿੱਤ ਉਸ ਪ੍ਰਭੂ ਪਰਮਾਤਮਾ ਦੇ ਚਰਨਾਂ ਨਾਲ ਜੁੜਿਆ ਰਹਿੰਦਾ, ਮੇਰਾ ਮਨ ਉਸ ਪ੍ਰਭੂ ਪਰਮਾਤਮਾ ਦੇ ਚਰਨਾਂ ਨਾਲ ਜੁੜਿਆ ਰਹਿੰਦਾ। ਕਿਸ ਪਰਮਾਤਮਾ ਦੇ? ਅੱਗੇ ਜਵਾਬ ਦਿੱਤਾ, ਆਦਿ ਅੰਤ ਪ੍ਰਭ ਸਦਾ ਸਹਾਈ, ਧੰਨ ਹਮਾਰਾ ਮੀਤ। ਉਹ ਪਰਮਾਤਮਾ ਜਿਹੜਾ ਸ਼ੁਰੂ ਤੋਂ ਲੈ ਕੇ ਅਖੀਰ ਤੱਕ ਸਾਡਾ ਮਦਦਗਾਰ ਬਣਦਾ, ਉਹ ਸਾਡਾ ਮਿੱਤਰ ਧੰਨ ਹੈ ਭਾਈ। ਇਸ ਕਰਕੇ ਉਹਦੀ ਸਿਫਤ ਸਲਾਹ ਕਰਨੀ ਚਾਹੀਦੀ, ਉਹਦੀ ਇਬਾਦਤ ਕਰਨੀ ਚਾਹੀਦੀ ਹੈ। ਸਾਰੇ ਆਸਰੇ ਛੱਡ ਕੇ ਕੇਵਲ ਤਾਂ ਕੇਵਲ ਉਸ ਪ੍ਰਭੂ ਪਰਮਾਤਮਾ ਤੇ ਆਸ ਰੱਖੋ। ਅੱਜ ਅੰਮ੍ਰਿਤ ਵੇਲੇ ਦਾ ਹੁਕਮਨਾਮਾ ਸੀ ਕਿ ਜੀ ਕੀ ਏਕੈ ਹੀ ਪੈਮਾਨੀ। ਉਹ ਦੁਨੀਆ ਦੇ ਲੋਕੋ, ਅਗਰ ਇਸ ਜਿੰਦ ਦੀ ਕਿਤੇ ਅਰਦਾਸ ਪ੍ਰਵਾਨ ਚੜ੍ਹ ਸਕਦੀ ਹੈ ਤਾਂ ਕੇਵਲ ਤਾਂ ਕੇਵਲ ਉਸ ਮਾਲਕ ਦੇ ਚਰਨਾਂ ਵਿੱਚ, ਨਹੀਂ ਤਾਂ ਅਵਰ ਜਤਨ ਕਰ ਰਹੇ ਬਹੁਤੇਰੇ, ਤਿਨ ਤਿਲ ਨਹੀਂ ਕੀਮਤ ਜਾਣੀ। ਇੱਕ ਪਰਮਾਤਮਾ ਦਾ ਓਟ ਤੇ ਆਸਰਾ ਛੱਡ ਕੇ ਲੋਕ ਬਥੇਰੇ ਹੋਰ ਯਤਨ ਕਰਦੇ ਨੇ, ਜਿਨ੍ਹਾਂ ਯਤਨਾਂ ਦੀ ਇੱਕ ਤਿਲ ਜਿੰਨੀ ਕੀਮਤ ਵੀ ਨਹੀਂ ਪੈਂਦੀ। ਪਰ ਕੋਈ ਜੁੜ ਕੇ ਤਾਂ ਦੇਖੇ। ਆਪ ਜੀ ਅਖੀਰ ਵਾਲੇ ਦੋ ਸ਼ਬਦ ਸਰਵਣ ਕਰ ਰਹੇ ਸੀ। ਸ਼ਬਦ ਸੀ, ਗੁਰ ਸੁੰਦਰ ਮੋਹਨ ਪਾਏ ਕਰੇ ਹਰ ਪ੍ਰੇਮ ਬਾਣੀ ਮਨ ਮਾਰਿਆ। ਸਤਿਗੁਰ ਕਹਿਣ ਲੱਗੇ, ਜਦੋਂ ਮੈਂ ਗੁਰੂ ਨੂੰ ਮਿਲਿਆ ਨਾ, ਮੇਰੇ ਅੰਦਰ ਗੁਰੂ ਦੇ ਪਿਆਰ ਦੇ ਤੀਰ ਵੱਜੇ ਤੇ ਉਹਦਾ ਨਤੀਜਾ ਕੀ ਨਿਕਲਿਆ? ਮੇਰੇ ਹਿਰਦੇ ਸੁਧ ਬੁੱਧ ਵਿਸਰ ਗਈ, ਮਨ ਆਸਾ ਚਿੱਤ ਵਿਸਾਰਿਆ। ਮੇਰੇ ਅੰਦਰ ਦੀ ਸੁੱਧ ਬੁੱਧ ਵਿਸਰ ਗਈ, ਮੇਰੇ ਅੰਦਰ ਨੂੰ ਕੋਈ ਆਸ ਨਹੀਂ ਰਹੀ, ਕੋਈ ਚਿੰਤਾ, ਕੋਈ ਝੋਰਾ, ਕੋਈ ਫਿਕਰ ਰਿਹਾ ਹੀ ਨਹੀਂ, ਕਿਉਂਕਿ ਮੈਂ ਆਪਣਾ ਆਪਾ ਜਿਹੜਾ ਸੀ ਗੁਰੂ ਨੂੰ ਸਮਰਪਿਤ ਕਰ ਦਿੱਤਾ। ਤੇ ਕੀਰਤਨ ਦੀ ਸੰਪੂਰਨਤਾ ਕਿੱਥੇ ਆ ਕੇ ਹੋਈ?
ਗੁਰੂ ਰਾਮਦਾਸ ਮਹਾਰਾਜ ਦਾ ਲੰਬੇਰਾ ਸ਼ਬਦ ਸਾਧ ਸੰਗਤ, ਜਦੋਂ ਅਸੀਂ ਬਾਣੀ ਪੜ੍ਹਨੇ ਆ ਨਾ, ਯਕੀਨ ਜਾਣਿਓ ਅੰਦਰ ਰੋ ਉੱਠਦਾ ਕਿ ਮਾਲਕਾ ਕਿੰਨੀ ਕੁ ਤੇਰੇ ਅੰਦਰ ਨਿਮਰਤਾ ਸੀ। ਤੂੰ ਸੰਸਾਰ ਨੂੰ ਮੈਸੇਜ ਦੇਣਾ ਸੀ, ਦੁਨੀਆ ਦਾ ਭਲਾ ਕਰਨਾ ਸੀ, ਲੇਕਿਨ ਮੁਖਾਤਬ ਆਪਣੇ ਆਪ ਨੂੰ ਕੀਤਾ, ਮੇਰੇ RAM ਇਹ ਨੀਚ ਕਰਮ ਹਰ ਮੇਰੇ। ਇਹ ਨਹੀਂ ਆਖਿਆ ਕਿ ਨੀਚ ਕਰਮ ਹਰ ਤੇਰੇ। ਕਿਹੋ ਜਿਹਾ ਸੁਭਾਅ ਸੀ ਗੁਰੂ ਨਾਨਕ ਦੇ ਘਰ ਦਾ। ਕਹਿਣ ਲੱਗੇ ਮਾਲਕਾ ਮੇਰੇ ਇਹੋ ਜਿਹੇ ਨੀਚ ਕਰਮ ਨੇ, ਪਰ ਇਹਦੇ ਬਦਲੇ ਗੁਣਵੰਤਾ ਹਰ ਹਰ ਦਿਆਲ, ਕਰ ਕਿਰਪਾ ਬਖਸ਼ ਅਵਗੁਣ ਸਭ ਮੇਰੇ। ਇਹ ਮਾਲਕਾ ਤੂੰ ਤੇ ਗੁਣਾਂ ਦਾ ਖਜ਼ਾਨਾ, ਤੂੰ ਤੇ ਦਇਆ ਦਾ ਕਾਰਨ, ਤੂੰ ਫਿਰ ਕਰ ਕਿਰਪਾ ਬਖਸ਼ ਸਭ ਅਵਗੁਣ ਮੇਰੇ, ਜਿਹੜੇ ਮੇਰੇ ਸਾਰੇ ਔਗਣ ਨਾ ਬਖਸ਼ ਦੇ, ਤੂੰ ਤੇ ਬਖਸ਼ ਸਕਦਾ। ਇੱਕ ਬਚਨ ਨਹੀਂ ਸਾਧ ਸੰਗਤ। ਰੋਜ਼ ਆਪਾਂ ਸੋਦਰ ਦੀ ਪਾਵਨ ਬਾਣੀ ਨੂੰ ਪੜ੍ਹਦੇ ਹਾਂ, ਕਿੰਨੀ ਕੁ ਨਿਮਰਤਾ ਗੁਰੂ ਨਾਨਕ ਦੇ ਘਰ। ਗੁਰੂ ਅਰਜਨ ਦੇਵ ਪਾਤਸ਼ਾਹ ਕਹਿੰਦੇ, ਜਪ ਤਪ ਸੰਜਮ ਧਰਮ ਨਾ ਕਮਾਇਆ, ਸੇਵਾ ਸਾਧ ਨਾ ਜਾਣਿਆ ਹਰਿ ਰਾਇਆ, ਕਹੋ ਨਾਨਕ ਹਮ ਨੀਚ ਕਰਮ। ਹਿਰਦਾ ਫਟ ਜਾਂਦਾ ਸਾਧ ਸੰਗਤ। ਕਿਆ ਗੁਰੂ ਅਰਜਨ ਦੇਵ ਪਾਤਸ਼ਾਹ ਨੀਚ ਕਰਮ ਕਰਨ ਵਾਲੇ ਨੇ? ਇੱਕ ਸਾਨੂੰ ਅਰਦਾਸ ਕਰਨ ਦੀ ਜਾਚ ਸਿਖਾਈ, ਕਿਤੇ ਮਾਣ ਨਾ ਕਰਿਓ ਥੋੜਾ ਬਹੁਤਾ ਪਾਠ ਕਰਕੇ। ਗੁਰੂ ਅੱਗੇ ਅਰਦਾਸ ਕਰਨੀ, ਕਹੋ ਨਾਨਕ ਹਮ ਨੀਚ ਕਰਮਾ, ਸ਼ਰਨ ਪਰੇ ਕੀ ਰਾਖੋ ਸ਼ਰਮਾ। ਇੱਕ ਗੁਰੂ ਅਰਜਨ ਦੇਵ ਪਾਤਸ਼ਾਹ ਦਾ ਪਾਵਨ ਬਚਨ ਪੜ੍ਹਦੇ ਹੋ, ਮਹਾਰਾਜ ਕਹਿੰਦੇ, ਗਈ ਬਹੋੜ ਬੰਦੀ ਛੋੜ ਨਿਰੰਕਾਰ ਦੁਖਦਾਰੀ, ਕਰਮ ਨਾ ਜਾਣਾ ਧਰਮ ਨਾ ਜਾਣਾ, ਲੋਭੀ ਮਾਇਆ ਧਾਰੀ, ਪਰ ਹੋਇਆ ਕਿ ਨਾਮ ਪਰਿਓ ਭਗਤ ਗੋਬਿੰਦ ਕਾ। ਇਸ ਨੁਕਤੇ ਨੂੰ ਸਮਝਿਓ ਸਾਧ ਸੰਗਤ। ਪਹਿਲੀਆਂ ਪੰਕਤੀਆਂ 'ਚ ਆਪਣੀ ਹਾਲਤ ਬਿਆਨ ਕੀਤੀ ਤੇ ਤੀਸਰੀ ਪੰਕਤੀ 'ਚ ਕਹਿੰਦੇ ਮਾਲਕਾ ਹੋਇਆ ਕਿ ਮੇਰਾ ਨਾਮ ਪੈ ਗਿਆ ਕਿ ਮੈਂ ਤੇਰਾ ਭਗਤ ਹਾਂ, ਪਰ ਸੱਚਮੁੱਚ ਮੈਂ ਤੇਰਾ ਭਗਤ ਨਹੀਂ ਹਾਂ। ਨਾਮ ਭਗਤਿਓ ਪਰਿਓ ਹਰ ਭਗਤ ਗੋਬਿੰਦ ਕਾ, ਇਹ ਰਾਖੋ ਪੈਜ ਤੁਮਾਰੀ। ਮਾਲਕਾ ਲੋਕਾਂ ਵਿੱਚ ਮੇਰਾ ਨਾਮ ਪ੍ਰਚਲਿਤ ਹੋ ਗਿਆ, ਮੈਂ ਤੇਰਾ ਭਗਤ ਹਾਂ, ਪਰ ਹੁਣ ਆਪਣੇ ਨਾਮ ਦੀ ਤੂੰ ਆਪ ਲਾਜ ਰੱਖਣੀ। ਆਖੋ ਸਤਨਾਮ ਸ਼੍ਰੀ ਵਾਹਿਗੁਰੂ। ਉਹ ਲਾਜ ਰੱਖਦਾ ਸਾਧ ਸੰਗਤ। ਜਦੋਂ ਨਿਮਰਤਾ ਭਾਵ ਵਿੱਚ ਅਰਦਾਸ ਕਰਾਂਗੇ ਨਾ, ਪਹਿਲਾਂ ਬੇਨਤੀ ਕੀਤੀ, ਅਰਦਾਸ ਪੂਰੀ ਹੋਣ ਤੋਂ ਪਹਿਲਾਂ ਅਰਦਾਸ ਪੂਰੀ ਹੋ ਜਾਂਦੀ ਹੈ ਜੇ ਜ਼ਬਾਨ ਦੇ ਬੋਲਾਂ ਦੇ ਨਾਲ ਕਿਤੇ ਮਨ ਸਹਿਮਤ ਹੋ ਜਾਏ। ਇਹ ਤੁਸੀਂ ਵੀ ਦੇਖਿਆ ਹੋਵੇਗਾ, ਆਪਾਂ ਵੀ ਵੇਖਿਆ, ਜਦੋਂ ਵਿਸ਼ਵਾਸ ਬੱਝਦਾ ਫਿਰ ਅਰਦਾਸ ਪੂਰੀ ਹੁੰਦਿਆਂ ਕੋਈ ਬਹੁਤਾ ਸਮਾਂ ਨਹੀਂ ਲੱਗਦਾ। ਅੱਜ ਗੁਰੂ ਅਰਜਨ ਦੇਵ ਪਾਤਸ਼ਾਹ ਕਹਿੰਦੇ, ਪ੍ਰਭ ਸਿਉ ਲਾਗ ਰਿਓ ਮੇਰਾ ਚੇਤ। ਉਹ ਦੁਨੀਆ ਦੇ ਲੋਕੋ, ਮੇਰਾ ਮਨ ਉਸ ਪ੍ਰਭੂ ਪਰਮਾਤਮਾ ਦੇ ਚਰਨਾਂ ਨਾਲ ਜੁੜਿਆ ਰਹਿੰਦਾ, ਜਿਹੜਾ ਪਰਮਾਤਮਾ ਸ਼ੁਰੂ ਤੋਂ ਲੈ ਕੇ ਅਖੀਰ ਤੱਕ ਸਾਡਾ ਮਦਦਗਾਰ ਬਣਦਾ। ਉਹ ਸਾਡਾ ਮਿੱਤਰ ਧੰਨ ਹੈ ਭਾਈ। ਉੱਠਦੇ ਬਹਿੰਦੇ ਸੌਂਦੇ ਜਾਗਦੇ ਉਹਦੀ ਸਿਫਤ ਸਲਾਹ ਕਰਿਆ ਕਰੋ। ਜਦੋਂ ਇਹੋ ਜਿਹੀ ਅਵਸਥਾ ਬਣ ਗਈ ਤਾਂ ਫਿਰ ਉਹ ਅਵਸਥਾ ਬਣਦੀ ਕਿਹੜੀ? ਧਨਾਸਰੀ ਮਹਿਲਾ ਪੰਜਵਾਂ, ਔਖੀ ਘੜੀ ਨਾ ਦੇਖਣ ਦੇਈ, ਆਪਣਾ ਬਿਰਦ ਸੰਭਾਲੇ। ਇਹ ਪੰਕਤੀ ਦੀ ਵਿਆਖਿਆ ਕਰਨੀ ਰਹਾਉ ਵਾਲੀ ਪੰਕਤੀ ਨੂੰ ਨਾਲ ਲੈ ਕੇ। ਪ੍ਰਭ ਸਿਉ ਲਾਗ ਰਿਓ ਮੇਰਾ ਚਿੱਤ। ਜਦੋਂ ਸਾਡਾ ਚਿੱਤ ਉਸ ਪ੍ਰਭੂ ਪਰਮਾਤਮਾ ਦੇ ਚਰਨਾਂ ਨਾਲ ਜੁੜਿਆ ਹੋਵੇਗਾ, ਫਿਰ ਉਹ ਮਾਲਕ ਸਾਨੂੰ ਔਖੀ ਘੜੀ ਨਹੀਂ ਦੇਖਣ ਦੇਗਾ।
ਉਹ ਆਪਣੇ ਮੁੱਢ ਕਦੀਮੇ ਸੁਭਾਅ ਕਰਕੇ ਸਾਡੀ ਰੱਖਿਆ ਕਰੇਗਾ। ਆਪਣਾ ਬਿਰਦ, ਬਿਰਦ ਦਾ ਅਰਥ ਹੁੰਦਾ ਮੁੱਢ ਕਦੀਮਾ ਸੁਭਾਅ। ਉਹ ਇਹ ਨਹੀਂ ਕਿ ਕਦੇ ਦਇਆ ਕਰਦਾ ਤੇ ਕਦੇ ਕਠੋਰ ਹੋ ਜਾਂਦਾ। ਉਹਦਾ ਮੁੱਢ ਕਦੀਮਾ ਸੁਭਾਅ ਹੀ ਇਹੋ ਜਿਹਾ। ਉਹ ਆਪਣੇ ਪਿਆਰਿਆਂ ਨੂੰ ਔਖੀ ਘੜੀ ਨਹੀਂ ਦੇਖਣ ਦਿੰਦਾ, ਆਪਣੇ ਮੁੱਢ ਕਦੀਮੇ ਸੁਭਾਅ ਦੀ ਲਾਜ ਰੱਖਦਾ। ਹਾਥ ਦੇ ਰਾਖੈ ਆਪਣੇ ਕੋ, ਸਾਸ ਸਾਸ ਪ੍ਰਤਪਾਲੇ। ਸਗੋਂ ਆਪਣੇ ਪਿਆਰੇ ਨੂੰ ਹੱਥ ਦੇ ਕੇ ਰੱਖਦਾ, ਹਰ ਇੱਕ ਮੁਸੀਬਤ ਤੋਂ ਬਚਾਉਂਦਾ, ਆਪਣੇ ਪਿਆਰਿਆਂ ਦੀ ਹਰ ਇੱਕ ਸਾਹ ਦੇ ਨਾਲ ਉਹ ਪਾਲਣਾ ਕਰਦਾ। ਇਹ ਸਾਰੀਆਂ ਗੱਲਾਂ ਕਿਉਂ ਆਖੀਆਂ ਸਾਧ ਸੰਗਤ ਜੀ? ਇਹ ਤਾਂ ਕਰਕੇ ਕਿਤੇ ਸਾਨੂੰ ਸ਼ੁਕਰ ਕਰਨ ਦੀ ਜਾਚ ਆ ਜਾਏ ਕਿ ਉਹ ਮਾਲਕ ਦੇ ਤੇਰੇ ਤੇ ਕਿੱਡੇ ਵੱਡੇ ਪਰਉਪਕਾਰ ਨੇ, ਤੂੰ ਉਹਦਾ ਸ਼ੁਕਰ ਕਿਉਂ ਨਹੀਂ ਕਰਦਾ? ਪ੍ਰਭ ਸਿਉ ਲਾਗ ਰਿਓ ਮੇਰਾ ਚੀਤ, ਆਦ ਅੰਤ ਪ੍ਰਭ ਸਦਾ ਸਹਾਈ, ਧੰਨ ਹਮਾਰਾ ਮੀਤ ਰਹਾਉ। ਮਨ ਬਿਲਾਸ ਪਏ ਸਾਹਿਬ ਕੇ, ਅਚਰਜ ਦੇਖ ਵਡਾਈ। ਇੱਥੇ ਮੈਂ ਜ਼ਰੂਰ ਇੱਕ ਬੇਨਤੀ ਕਰਦਾ ਹੁੰਨਾ, ਕੋਸ਼ਿਸ਼ ਕਰਨਾ ਇਹਨੂੰ ਅਚਰਜ ਨਹੀਂ ਕਹਿਣਾ, ਇਹ ਚਰਜ ਦਾ ਆਪੋਜੀਟ ਸ਼ਬਦ ਹੈ ਅਚਰਜ, ਐੜਾ ਅਗੇਤਰ ਲੱਗ ਗਿਆ। ਮਹਾਰਾਜ ਕਹਿਣ ਲੱਗੇ, ਹੇ ਭਾਈ, ਉਸ ਪ੍ਰਭੂ ਪਰਮਾਤਮਾ ਦੇ ਹੈਰਾਨ ਕਰਨ ਵਾਲੇ ਕੌਤਕ ਦੇਖ ਕੇ, ਉਹਦੀਆਂ ਵਡਿਆਈਆਂ ਦੇਖ ਕੇ ਮੇਰੇ ਮਨ 'ਚ ਖੁਸ਼ੀ ਬਣੀ ਰਹਿੰਦੀ ਹੈ, ਮੇਰਾ ਮਨ ਗਦਗਦ ਹੋਇਆ ਰਹਿੰਦਾ ਜਦੋਂ ਮੈਂ ਹੈਰਾਨ ਕਰਨ ਵਾਲੇ ਉਹਦੇ ਕੌਤਕ ਦੇਖਣਾ, ਉਹਦੀਆਂ ਵਡਿਆਈਆਂ ਦੇਖਣਾ। ਹਰ ਸਿਮਰ ਸਿਮਰ ਆਨੰਦ ਕਰ ਨਾਨਕ, ਪ੍ਰਭ ਪੂਰਨ ਪੈਜ ਰਖਾਈ। ਗੁਰੂ ਅਰਜਨ ਦੇਵ ਪਾਤਸ਼ਾਹ ਕਹਿੰਦੇ, ਤਾਂ ਫਿਰ ਹੇ ਮੇਰੇ ਮਨ, ਤੂੰ ਵੀ ਉਸ ਪ੍ਰਭੂ ਪਰਮਾਤਮਾ ਦਾ ਨਾਮ ਸਿਮਰ ਸਿਮਰ ਕੇ ਆਤਮਿਕ ਆਨੰਦ ਮਾਣਿਆ ਕਰ, ਤੇ ਜੇ ਤੂੰ ਇਸ ਤਰ੍ਹਾਂ ਕਰੇਗਾ, ਉਹ ਤੇਰੀ ਹਰ ਥਾਂ ਤੇ ਪੂਰਨ ਤੌਰ ਤੇ ਪੈਜ ਰੱਖ ਲੇਗਾ। ਸੋ ਇਤਨੀਆਂ ਕੁ ਬੇਨਤੀਆਂ ਪ੍ਰਵਾਨ ਜੀ। ਬੇਅੰਤ ਭੁੱਲਾਂ ਹੋ ਜਾਂਦੀਆਂ, ਉਮੀਦ ਹੈ ਆਪ ਜੀ ਬਖਸ਼ ਦੇਵੋਗੇ। ਕੋਸ਼ਿਸ਼ ਕਰਿਓ, ਜਿਵੇਂ ਪਹਿਲਾਂ ਜਪਜੀ ਸਾਹਿਬ ਦੇ ਲੜੀਵਾਰ ਪਾਠ ਚੱਲ ਰਹੇ ਸਨ, ਫਿਰ ਸੁਖਮਨੀ ਸਾਹਿਬ ਦੇ ਪਾਠ ਚੱਲੇ, ਹੁਣ ਚੌਪਈ ਸਾਹਿਬ ਦੇ ਪਾਠ ਚੱਲ ਰਹੇ ਨੇ। ਇਹ ਮਹੀਨਾ ਸਵੇਰੇ ਵੀ ਬੇਨਤੀ ਕੀਤੀ ਸੀ, ਜਦੋਂ ਦਸੰਬਰ ਮਹੀਨਾ ਪ੍ਰਾਰੰਭ ਹੁੰਦਾ, ਧਿਆਨ ਵਿੱਚ ਮਾਤਾ ਗੁਜਰੀ, ਚਾਰੇ ਸਾਹਿਬਜ਼ਾਦੇ ਆ ਜਾਂਦੇ, ਉਹ ਪੂਰਾ ਇਤਿਹਾਸ ਅੱਖਾਂ ਦੇ ਸਾਹਮਣੇ ਫਿਰਨਾ ਸ਼ੁਰੂ ਹੋ ਜਾਂਦਾ ਕਿ ਮਾਲਕਾ, ਤੂੰ ਸਾਡੇ ਸੁੱਖਾਂ ਦੀ ਖਾਤਰ ਕਿੰਨੇ ਕਸ਼ਟ ਝੱਲੇ, ਆਪਣਾ ਸਮੁੱਚਾ ਪਰਿਵਾਰ ਵਾਰ ਦਿੱਤਾ, ਕਾਹਦੀ ਖਾਤਰ? ਕਿਤੇ ਆਪਾਂ ਸੁੱਖ ਮਾਣ ਸਕੀਏ। ਇੱਕ ਭੁੱਖ ਰੱਖੀ, ਸਵੇਰੇ ਬੇਨਤੀ ਕੀਤੀ ਸੀ, ਗੁਰੂ ਕਲਗੀਧਰ ਪਾਤਸ਼ਾਹ ਕਹਿੰਦੇ, ਮੈਨੂੰ ਕੁਝ ਨਹੀਂ ਚਾਹੀਦਾ, ਮੈਂ ਆਪਣੇ ਚਾਰੇ ਲਖਤੇ ਜਿਗਰ ਐ ਪੰਥ ਤੇਰੇ ਤੋਂ ਵਾਰ ਕੇ, ਮੈਨੂੰ ਇੱਕ ਭੁੱਖ ਹੈ ਕਿ ਮੈਂ ਤੇਰੇ ਬੱਚਿਆਂ ਵਿੱਚੋਂ ਆਪਣੇ ਸਾਹਿਬਜ਼ਾਦਿਆਂ ਦੇ ਦਰਸ਼ਨ ਕਰ ਸਕਾਂ। ਬਸ ਇੱਕੋ ਭੁੱਖ ਹੈ ਕਿ ਤੇਰੇ ਵਿਹੜੇ ਵਿੱਚ ਖੇਡਦੇ ਬੱਚਿਆਂ ਚੋਂ ਮੈਂ ਬਾਬਾ ਜ਼ੋਰਾਵਰ ਸਿੰਘ, ਬਾਬਾ ਫਤਿਹ ਸਿੰਘ ਦੇ ਦਰਸ਼ਨ ਕਰ ਸਕਾਂ। ਇਤਨੀਆਂ ਕੁ ਬੇਨਤੀਆਂ ਪ੍ਰਵਾਨ ਜੀ, ਬੇਅੰਤ ਭੁੱਲਾਂ ਹੋ ਜਾਂਦੀ ਹੈ, ਬਖਸ਼ ਲੈਣੀਆਂ। ਗੱਜ ਕੇ ਫਤਿਹ ਬੁਲਾਓ। ਸਭ ਦਾ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।